ਤੇ ਮੋਟਰਸਾਈਕਲ ਦੇ ਵਿੱਚੋਂ ਚਸ਼ਮਾ ਹੀ ਗਾਇਬ ਹੋ ਗਿਆ ਸੀਗਾ ਤੇ ਹੁਣ ਬਾਈ ਕੋਲੇ ਖੜ੍ਹੇ ਤੇਗੇ ਤੇ ਇੱਥੋਂ ਚਸ਼ਮਾ ਜਿਹਾ ਲਿਆ ਗਿਆ ਪਟਿਆਲੇ ਤੋਂ ਹੀ। ਹੁਣ ਦੇਖਦੇ ਆਂਗੇ, ਦੱਸਿਓ ਕਿੱਦਾਂ ਲੱਗਦਾ ਗਾ, ਠੀਕ ਲੱਗਦਾ ਗਾ ਨਾ? ਤੇ ਚਲੋ ਫਿਰ ਹੁਣ ਚੱਲਦੇ ਆਂ, ਕਰਦੇ ਆਂ ਕੰਮ ਆਪਣੇ ਜਿਹੜੇ ਕਰਨ ਵਾਲੇ ਨੇਗੇ। ਤੇ ਹੁਣ ਆਪਾਂ ਜਾ ਰਹੇ ਸੀਗੇ ਵਾਪਸੀ 'ਚ ਤੇ ਇੱਧਰ ਮਾਤਾ ਜੀ ਦਾ ਮੰਦਿਰ ਆ ਜਾਂਦਾ ਗਾ, ਕਾਲੀ ਮਾਤਾ ਜੀ ਦਾ ਮੰਦਿਰ। ਤੇ ਇੱਧਰ ਓਮੈਕਸ ਮਾਲ ਆਗਾ। ਆਹ ਇੱਧਰਲੇ ਪਾਸੇ ਸਾਹਮਣੇ ਬਹੁਤ ਵਧੀਆ ਬਿਲਡਿੰਗ ਬਣੀ ਹੈ ਵੀ, ਬਹੁਤ ਵਧੀਆ ਮਾਲ ਆਗਾ। ਤੇ ਇੱਧਰ ਮਾਤਾ ਜੀ ਦਾ ਮੰਦਿਰ ਆਗਾ, ਆਹ ਸਾਈਡ ਦੇ ਉੱਤੇ ਬੜਾ ਵਧੀਆ ਮੰਦਿਰ ਬਣਿਆ ਹੋਇਆ ਹੈਗਾ ਮਾਤਾ ਜੀ ਦਾ। ਤੇ ਕਦੇ ਵੀ ਕੋਈ ਆਉਂਦਾ ਹੈਗਾ ਤਾਂ ਤੁਸੀਂ ਜਦੋਂ ਮਰਜ਼ੀ ਇੱਥੇ ਆ ਕੇ ਮੱਥਾ ਟੇਕੋ, ਜਿਹੜੇ ਦਿਨ ਮਰਜ਼ੀ ਆ ਕੇ ਟੇਕੋ, ਬਹੁਤ ਵਧੀਆ ਜਿਹੜਾ ਸਿਸਟਮ ਬਣਿਆ ਹੋਇਆ ਮੰਦਿਰ ਦਾ। ਤੇ ਦੇਖੋ, ਆਹ ਮੰਦਿਰ ਆ ਜੀ ਇੱਧਰ ਮਾਤਾ ਜੀ ਦਾ। ਤੇ ਸਾਹਮਣੇ ਬੱਤੀਆਂ ਨੇ, ਮੈਨੂੰ ਲੱਗਦਾ ਵੀ ਅੱਜ ਸ਼ਾਇਦ ਬੱਤੀਆਂ ਨੂੰ ਪਤਾ ਨਹੀਂ ਕੀ ਕਰ ਰੱਖਿਆ ਹੈਗਾ, ਬੱਤੀਆਂ ਸਾਰੀਆਂ ਅੱਜ ਨਿਊਟਰਲ ਹੀ ਨੇਗੀਆਂ। ਆਈ ਜਾਓ, ਜਾਈ ਜਾਓ, ਕੋਈ ਪ੍ਰੋਬਲਮ ਨਹੀਂ। ਤੇ ਬੱਤੀਆਂ ਅੱਜ ਤਕਰੀਬਨ ਸਾਰੀਆਂ ਨਿਊਟਰਲ ਕਰ ਰੱਖੀਆਂ ਨੇਗੀਆਂ, ਪਤਾ ਨਹੀਂ ਕੀ ਦਿੱਕਤ ਹੋ ਰਹੀ ਹੈਗੀ ਸ਼ਾਇਦ। ਆ ਦੇਖੋ, ਕੋਈ ਬੱਤੀ ਨਹੀਂ ਚੱਲ ਰਹੀ ਹੈਗੀ ਅੱਜ ਪਟਿਆਲੇ ਦੀ। ਤੇ ਚਲੋ ਫਿਰ ਚੱਲਦੇ ਹਾਂ, ਹੁਣ ਪਾਉਂਦੇ ਹਾਂ ਚਾਲੇ। ਤੇ ਆ ਇੱਧਰ ਰਜਿੰਦਰਾ ਹਸਪੀਟਲ ਆ ਗਿਆ, ਸਰਕਾਰੀ ਹੈ ਇਹ, ਆਪਣੇ ਪੰਜਾਬ ਦਾ ਨਾਮ ਰੱਖਦਾ ਹੈਗਾ ਜਿਹੜਾ ਹੈਗਾ ਇਹ ਹਸਪੀਟਲ, ਪੂਰੇ ਪੰਜਾਬ ਦੇ ਵਿੱਚੋਂ ਕਾਫੀ ਮਸ਼ਹੂਰ ਆ ਇਹ। ਤੇ ਆਹ ਹਸਪੀਟਲ ਆ ਗਿਆ ਇੱਧਰ। ਤੇ ਰੱਬ ਨਾ ਕਰੇ ਕੋਈ ਇੱਥੇ ਆਵੇ, ਆਪਾਂ ਤਾਂ ਕਹਿੰਦੇ ਹਾਂ ਸਭ ਠੀਕ ਠਾਕ ਰਹਿਣ। ਤੇ ਫਿਲਹਾਲ ਤੁਹਾਨੂੰ ਦਿਖਾ ਰਹੇ ਹਾਂਗੇ ਵੀ ਆਹ ਸਾਈਡ ਦੇ ਉੱਤੇ ਤੁਸੀਂ ਦੇਖ ਰਹੇ ਹੋ ਜਿਹੜਾ, ਆਹ ਨਾਲ ਹੀ ਐਂਬੂਲੈਂਸਾਂ ਲੱਗੀਆਂ ਖੜ੍ਹੀਆਂ ਨੇਗੀਆਂ, ਬਾਹਰੋਂ ਹੀ ਸਾਰਾ ਕੁਝ ਸੁਵਿਧਾ ਮਿਲ ਜਾਂਦੀ ਹੈਗੀ ਮਰੀਜ਼ਾਂ ਨੂੰ। ਤੇ ਅੱਗੇ ਹੁਣ ਆਰਮੀ ਏਰੀਆ ਚੱਲ ਪੈਣਾ ਗਾ। ਬਹੁਤ ਜ਼ਿਆਦਾ ਹਰਿਆਲੀ ਹੈਗੀ ਪਟਿਆਲੇ ਦੇ ਵਿੱਚ। ਇਹ ਦੋਨੇ ਪਾਸੇ ਆਰਮੀ ਏਰੀਆ ਹੈਗਾ, ਆਹ ਦੋਵੇਂ ਸਾਈਡ ਤੇ ਆਰਮੀ ਏਰੀਆ। ਆਹ ਇੱਧਰ ਏਅਰਪੋਰਟ ਹੈਗਾ ਜਹਾਜ਼ਾਂ ਦਾ, ਇੱਧਰੋਂ ਏਅਰਪੋਰਟ ਆ ਜੀ, ਤੁਹਾਨੂੰ ਦਿਖਾ ਰਹੇ ਹਾਂਗੇ ਇੱਧਰ। ਤੇ ਬਾਕੀ ਹੁਣ ਚਲੋ ਚੱਲਦੇ ਆਂਗੇ, ਕਿਉਂਕਿ ਆਰਮੀ ਏਰੀਆ ਤਾਂ ਕਾਫੀ ਲੰਮਾ ਹੈ, ਕਿਹੜਾ ਮੁੱਕਦਾ ਗਾ ਛੇਤੀ, 7 ਕਿਲੋਮੀਟਰ ਦਾ ਆਰਮੀ ਏਰੀਆ ਹੈਗਾ। ਤੇ ਚਲੋ ਚੱਲਦੇ ਆਂਗੇ ਹੁਣ। ਹੁਣ ਆਪਾਂ ਪਹੁੰਚ ਗਏ ਪਸਿਆਣਾ ਪੁਲਾਂ ਦੇ ਉੱਪਰ ਤੇ ਆਪਾਂ ਹੁਣ ਸਮਾਣੇ ਨੂੰ ਜਾਵਾਂਗੇ, ਕਿਉਂਕਿ ਆਪਾਂ ਹੁਣ ਭਵਾਨੀਗੜ੍ਹ ਨੂੰ ਨਹੀਂ ਜਾਂਦੇ ਹੈਗੇ, ਆਪਾਂ ਨੂੰ ਇੱਧਰ ਸਮਾਣੇ ਥੋੜ੍ਹਾ ਜਿਹਾ ਠੀਕ ਪੈ ਜਾਣਾ ਗਾ। ਤੇ ਬਾਕੀ ਬਹੁਤ ਵਧੀਆ ਹੈਗਾ ਪਟਿਆਲਾ ਵੀ, ਤੁਸੀਂ ਆਉਂਦੇ ਹੋ, ਵਿਜ਼ਿਟ ਕਰਨ ਆਉਂਦੇ ਹੋ ਤਾਂ ਬਹੁਤ ਵਧੀਆ ਚੀਜ਼ਾਂ ਨੇਗੀਆਂ ਪਟਿਆਲੇ ਦੀ ਵੀ। ਤੇ ਜਿਹੜੀ ਤੁਸੀਂ ਸਾਹਮਣੇ, ਬਿਲਕੁਲ ਸਾਹਮਣੇ ਸੜਕ ਦੇਖ ਰਹੇ ਹੋ, ਭਵਾਨੀਗੜ੍ਹ ਨੂੰ ਲੰਘ ਜਾਂਦੀ ਹੈ, ਸੰਗਰੂਰ ਬਠਿੰਡੇ ਨੂੰ। ਤੇ ਆਪਾਂ ਹੁਣ ਮੁੜਾਂਗੇ ਸਮਾਣੇ ਨੂੰ, ਇੱਥੋਂ ਆਪਾਂ ਮੁੜ ਕੇ ਹੁਣ ਸਮਾਣੇ ਨੂੰ। ਤੇ ਆਹ ਸਿੱਧਾ ਰੋਡ ਹੁਣ ਜਿਹੜਾ ਆਪਾਂ ਮੁੜਿਆਂਗੇ, ਇਹ ਸਿੱਧਾ ਰੋਡ ਸਮਾਣੇ ਨੂੰ ਜਾ ਰਿਹਾ ਹੈਗਾ। ਤੇ ਬਾਕੀ ਇੱਥੇ ਜੇ ਕਿਸੇ ਨੂੰ ਭੁੱਖ ਲੱਗਦੀ ਹੈ ਨਾ, ਤਾਂ ਕੁਲਚਿਆਂ ਦੀਆਂ ਰੇਹੜੀਆਂ ਬਹੁਤ ਨੇਗੀਆਂ ਇੱਥੇ। ਕੁਲਚੇ, ਬਰਗਰ, ਨਿਊਡਲ, ਹਰ ਇੱਕ ਤਰ੍ਹਾਂ ਦੀਆਂ ਤੁਹਾਨੂੰ ਰੇਹੜੀਆਂ ਇੱਥੇ ਮਿਲ ਜਾਣਗੀਆਂ। ਆਹ ਦੇਖੋ, ਆਹ ਰੇਹੜੀਆਂ ਸਾਰੀਆਂ ਲਾਈਨ 'ਚ ਲੱਗੀਆਂ ਹੁੰਦੀਆਂ ਨੇਗੀਆਂ। ਦੇਖੋ, ਆਹ ਸਾਰੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਰੇਹੜੀਆਂ, ਇਹ ਕੁਲਚਿਆਂ ਵਾਲੀਆਂ ਨੇਗੀਆਂ। ਇਹ ਬਿਲਕੁਲ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਨੇ ਇਹ ਸਾਰੀਆਂ ਹੀ। ਇੱਥੇ ਤੁਸੀਂ ਜੇ ਆਪਾਂ ਗੱਲ ਕਰੀਏ, ਆਹ ਦੇਖੋ, ਇਧਰਲੇ ਪਾਸੇ ਵੀ ਸਾਰੇ ਪਾਸੇ ਰੇਹੜੀਆਂ ਕੁਲਚਿਆਂ ਦੇ ਆ।
100 ਦੇ ਹਿਸਾਬ ਨਾਲ ਰੇਹੜੀ ਲੱਗੀ ਹੋਈ ਆ। ਇੱਕ ਮੋਟਰਸਾਈਕਲ ਦਾ ਸਾਲਾ ਕੋਈ ਫੇਰ ਇੰਡੀਕੇਟਰ ਲਾਹ ਕੇ ਲੈ ਗਿਆ। ਦੂਜੀ ਤੀਜੀ ਵਾਰੀ ਹੋ ਗਿਆ ਕੰਮ ਇਹ। ਇੰਡੀਕੇਟਰ ਨਾਲ ਹੀ ਪਿਆਰ ਆ ਕਿਸੇ ਨੂੰ ਇਹਦੇ ਨਾਲ। ਆਹ ਦੇਖੋ, ਇੱਧਰ ਮੋਟਰਸਾਈਕਲ ਦਾ ਕੋਈ ਇੰਡੀਕੇਟਰ ਉਡਾ ਕੇ ਲੈ ਗਿਆ। ਪਤਾ ਨਹੀਂ ਇਹਨੂੰ ਵਿਚਾਰੇ ਨੂੰ ਕੀ ਚੱਕਰ ਪੈ ਗਿਆ। ਇੰਡੀਕੇਟਰ ਕੱਲ੍ਹ ਠੀਕ ਸੀਗਾ, ਅੱਜ ਕੋਈ ਲੈ ਗਿਆ ਤਾਰ ਕੇ। ਹੁਣ ਅੱਗੋਂ ਆ ਕਰਵਾ ਰਹੇ ਦੀ ਸੈਟਿੰਗ ਜੀ ਇਹਦੀ, ਦੇਖਦੇ ਆ ਬਾਕੀ ਕੀ ਬਣਦਾ। ਲੱਗਦੇ ਹੱਥ ਹੁਣ ਮਹਾਂ ਇੰਡੀਕੇਟਰ ਵੀ ਪਵਾ ਏ ਲਈਏ ਦੁਕਾਨ ਤੋਂ। ਤੇ ਇੰਡੀਕੇਟਰ ਕਿਹੜੇ ਨੇ? ਹਾਂ, ਬਸ ਪਹਿਲਾਂ ਵੀ ਇਹਦੇ ਨਾਲ ਦੇ ਨੇ।
ਇੱਕ ਵਾਰ ਚੈੱਕ ਕਰ ਲੈ ਇੱਕ ਵਾਰੀ।
ਪਹਿਲਾਂ ਵੀ ਇਹਦੇ ਨਾਲ ਦੇ ਪਵਾਏ ਹੋਏ ਨੇਗੇ ਤੇ ਹੁਣ ਮਹਾਂ ਫੇਰ ਪਵਾ ਲਈਏ। ਕੋਈ ਸਾਲਾ ਫੇਰ ਤਾਰ ਕੇ ਲੈ ਜਾਊਗਾ ਇਹਨਾਂ ਨੂੰ।
ਦੇਖੋ ਵੀਰੇ।
ਠੀਕ ਆ।
ਹਾਂਜੀ ਵੀਰ ਜੀ।
ਸਾਰਾ ਚੱਲਦਾ ਗਾ, ਓਕੇ ਹੈਗਾ। ਹੁਣ ਚੱਲਦੇ ਆ ਫਿਰ, ਪਵਾਉਣੇ ਆ ਆਪਾਂ ਇੰਡੀਕੇਟਰ। ਇੱਧਰ ਚੱਲ ਪਿਆ ਤੰਦੂਰ ਮੁੰਡੇ ਦਾ, ਲੱਗ ਗਿਆ ਮੁੰਡਾ ਰੋਟੀਆਂ ਲਾਉਣ ਤੰਦੂਰ ਦੇ ਉੱਤੇ। ਦੇਖੋ, ਇਹ ਸਿਸਟਮ ਹੁੰਦਾ ਗਾ ਤੰਦੂਰ ਦਾ, ਤਾਜ਼ੀਆਂ ਤਾਜ਼ੀਆਂ ਰੋਟੀਆਂ। ਤੇ ਗਰਮੀ ਦਾ ਬਹੁਤ ਤੰਗ ਹੁੰਦਾ ਨਾ ਬੰਦਾ। ਉਦੋਂ ਬਾਅਦ ਸਾਰੇ ਕੰਮ ਕੁੰਮ ਨਿਬੇੜ ਕੇ ਤੇ ਗੱਡੀ ਧਵਾਉਣੀ ਦੀ। ਅੱਜ ਬਹੁਤ ਗੱਡੀ ਗੰਦੀ ਹੋਈ ਪਈ ਸੀਗੀ ਸਾਰੇ ਪਾਸਿਓਂ। ਤੇ ਫਿਰ ਮੈਂ ਸਾਡੇ ਪਿੰਡ ਦੇ ਮੁੰਡੇ ਕੋਲੇ ਆ ਗਿਆ, ਕਾਲੀ ਕੋਲੇ। ਤੇ ਦੇਖੋ ਤਾਂ ਗੱਡੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਸੀਗਾ। ਇਹਦਾ ਵਿੱਚੋਂ ਵੀ ਬਹੁਤ ਬੁਰਾ ਹਾਲ ਸੀ ਗੱਡੀ ਦਾ। ਤਕਰੀਬਨ ਸਾਰੀ ਇਹਨੂੰ ਕਿਹਾ ਮਹਾਂ ਭਾਈ ਸਾਫ਼ ਸੂਫ ਕਰ ਦੇ, ਕਿਉਂਕਿ ਕਾਫੀ ਦਿਨ ਹੋ ਗਏ ਇਹਨਾਂ ਨੂੰ ਹਰਿਆਣੇ ਚੱਲਦੀ ਨੂੰ, ਬਸ ਉਹਦੇ ਕਰਕੇ ਥੋੜ੍ਹਾ ਜਿਹਾ ਦਿੱਕਤ ਆ ਗਈ ਇਹਨੂੰ। ਤੇ ਮੈਂ ਕਿਹਾ ਚੱਲ ਉਦੋਂ ਬਾਅਦ ਫਿਰ ਜਾਵਾਂਗੇ ਸਮਾਣੇ ਵਾਲੇ ਕੰਮ ਕੁੰਮ ਕਰ ਲਾਂਗੇ ਜਿਹੜੇ ਕਰਨ ਵਾਲੇ ਨੇਗੇ। ਇੱਕ ਵਾਰੀ ਗੱਡੀ ਦਾ ਕਰਵਾ ਲਈਏ, ਗੱਡੀ ਦਾ ਕਰਵਾ ਕੇ ਫਿਰ ਉਸ ਤੋਂ ਬਾਅਦ ਵਿਹਲੇ ਹੀ ਆਂਗੇ। ਤੇ ਫਿਰ ਜਾਵਾਂਗੇ ਸਮਾਣੇ, ਕਰ ਲਾਂਗੇ ਨਾਲੇ ਕੰਮ ਕਾਰ ਜਿਹੜੇ ਹੋਣਗੇ ਆਪਣੇ ਉਹ ਵੀ ਸਾਰੇ। ਤੇ ਹੁਣ ਸਾਰੀ ਮੁੰਡਾ ਤਸੱਲੀ ਕਰ ਰਿਹਾ ਹੈਗਾ ਪੂਰਾ। ਬਹੁਤ ਵਧੀਆ ਗੱਡੀਆਂ ਧੋਂਦਾ ਗਾ ਮੁੰਡਾ ਇਹ, ਆਪਣਾ ਭਰਾ ਹੀ ਆ ਤੇ ਬਹੁਤ ਵਧੀਆ ਸ਼ਾਨਦਾਰ ਗੱਡੀ ਧੋਂਦਾ ਗਾ ਮੁੰਡਾ ਇਹ। ਅਸੀਂ ਤਕਰੀਬਨ ਸਾਰੀ ਇਹਦੇ ਕੋਲ ਹੀ ਧਵਾਉਂਦੇ ਹਾਂ ਗੱਡੀਆਂ ਗੁੱਡੀਆਂ ਜਿੰਨੀਆਂ ਵੀ ਹੁੰਦੀਆਂ ਆਪਣੇ ਕੋਲੇ, ਯਾਰ ਦੋਸਤਾਂ ਦੀਆਂ ਵੀ।